ਬੈਂਕ ਲੁੱਟਣ ਵਾਲੇ ਤਿੰਨ ਲੁਟੇਰੇ ਪੁਲਿਸ ਨੇ ਕੀਤੇ ਕਾਬੂ, 7,70,000 ਰੁਪਈਆ ਬਰਾਮਦ, ਇੱਕ ਪਿਸਟਲ 30 ਬੋਰ ਅਤੇ ਪੰਜ ਰੌਂਦ, ਇੱਕ ਡੰਮੀ ਪਿਸਟਲ ਕੀਤਾ ਬਰਾਮਦ। ਅੰਮ੍ਰਿਤਸਰ ਪੁਲਿਸ ਵੱਲੋਂ 24 ਘੰਟੇ ਦੇ ਅੰਦਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਨੂੰ ਕੀਤਾ ਕਾਬੂ। ਤਰਨਤਾਰਨ ਰੋਡ ਤੇ ਸਥਿਤ ਆਈਸੀਆਈਸੀਆਈ ਬੈਂਕ ਵਿਖੇ ਬੀਤੇ 3 ਦਿਨ ਪਹਿਲਾਂ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਇਸ ਮਾਮਲੇ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ 24 ਘੰਟਿਆਂ ਦੇ ਅੰਦਰ ਇਸ ਨੂੰ ਸੁਲਝਾਉਂਦੇ ਹੋਏ 7,70,000 ਰੁਪਈਆ, ਇੱਕ ਪਿਸਟਲ ਤੇ ਪੰਜ ਰੌਂਦ, ਇੱਕ ਡੰਮੀ ਪਿਸਟਲ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਅੱਜ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਜੀ, ਜੀ ਸਰ।
ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਾਰਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਆਈਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ, ਜਿਸ 'ਚ ਤਿੰਨ ਨੌਜਵਾਨ ਉੱਥੇ ਵੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੌਬ ਕੀਤਾ। ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ, ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ ਬਜਾਏ, ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ, ਉਹਨਾਂ ਨੇ ਆਪਸ 'ਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ, ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਜਣੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉੱਥੋਂ। ਉਹਦੇ 'ਚ ਬੇਸਿਕ ਗੱਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਭੱਜੇ ਵੀ ਪੈਦਲ ਉਹ ਜਿਹੜੇ ਉੱਥੋਂ ਬੈਂਕ ਰੋਬਰੀ ਕਰਕੇ। ਤਾਂ ਉਸ ਫਾਲੋ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ, ਕਾਫੀ ਹੱਦ ਤੱਕ ਹੋ ਗਿਆ। ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ, ਹੈਗਾ ਇੱਕ ਸੂਰਜ, ਸੁਲਤਾਨਵਿੰਡ ਰੋਡ ਦਾ, ਤਕਰੀਬਨ 22 ਸਾਲ ਦਾ ਹੈ। ਇੰਦਰਜੀਤ ਏਲੀਅਸ ਸਾਜਨ, ਇਹ ਹੈਗਾ ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ, 19 ਸਾਲ। ਪ੍ਰਿੰਸ ਏਲੀਅਸ ਸ਼ੇਰਾ, ਇਹ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦਾ ਹੈਗਾ।
ਜੀ।
ਸਰ, ਉਮਰ ਕਿੰਨੀ ਹੈ ਇਹਦੀ?
ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ।
ਜੀ। ਮਾਸਟਰਮਾਈਂਡ ਕੌਣ ਹੈ ਜੀ?
ਤੇ ਤੁਹਾਨੂੰ ਦੱਸ ਰਹੇ ਹਾਂ ਜੀ ਹੁਣੇ।
ਨਾਮ ਰਿਪੀਟ ਕਰ ਦਿਓ ਜੀ।
ਇੰਦਰਜੀਤ।
ਸੂਰਜ ਏਲੀਅਸ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ। ਇੰਦਰਜੀਤ ਉਰਫ ਸਾਜਨ, ਪੁੱਤਰ ਤਜਿੰਦਰਪਾਲ ਸਿੰਘ, ਗਲੀ ਨੰਬਰ 96, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ ਅੰਮ੍ਰਿਤਸਰ। ਪ੍ਰਿੰਸ ਉਰਫ ਸ਼ੇਰਾ, ਪੁੱਤਰ ਸੁਰਜੀਤ ਸਿੰਘ, ਮਕਾਨ ਨੰਬਰ 10, ਗਲੀ ਨੰਬਰ 4, ਗੋਬਿੰਦ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ, ਉਮਰ 32 ਸਾਲ। ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ 3-4 ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ। ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ, ਜਿਵੇਂ ਕਾਰ ਖਰੀਦਣੀ ਸੀ, ਉਹ ਹੋਰ ਚੀਜ਼ਾਂ ਕਰਨੀਆਂ ਸੀਗੀਆਂ। ਇਹਨਾਂ ਨੂੰ ਸਾਰਾ ਪਲੈਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ 1:45 ਦਾ, 2 ਵੱਜਣ ਵਾਲਾ ਟਾਈਮ ਥੋੜ੍ਹਾ ਜਿਹਾ ਘੱਟ ਜਾਂਦਾ ਕਸਟਮਰ ਵੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟਰੀਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ, ਪਰ ਪੁਲਿਸ ਮਗਰ ਚੜੀ ਰਹੀ। ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ। ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ, ਉਹ 12,78,122 ਰੁਪਏ ਲਿਖਾਇਆ ਸੀਗਾ। ਉਹ ਚੋਂ 7,70,000 ਰੁਪਇਆ, ਇੱਕ ਪਿਸਟਲ, ਪੰਜ ਰੌਂਦ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਘੁੰਮ ਰਹੇ ਸੀਗੇ, ਉਹ ਵੀ ਬਰਾਮਦ ਕੀਤਾ ਗਿਆ ਹੈ। ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੇ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ, ਤਾਂ ਜਿਹੜਾ ਸੂਰਜ, ਇਹਦੇ ਖਿਲਾਫ ਪਹਿਲਾਂ ਜਿਹੜੇ ਸਨੈਚਿੰਗ ਦੇ ਤੇ ਚੋਰੀ ਦੇ ਸੱਤ ਮੁਕੱਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸ਼ਲਾਘਾ ਕਰਦਾ ਕਿ ਸਾਰੀ ਟੀਮ, ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋਈ ਮਜਬੂਰੀ ਕਰਕੇ ਬਾਹਰ ਸੀਗੇ, ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ, ਗੁਰਿੰਦਰ ਵੀਰ ਜੀ, ਸਾਡੇ ਸੀਆਈਏ ਇੰਸਪੈਕਟਰ ਅਮੋਲਕ ਔਰ ਆ ਕੇ ਸੁਖਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ 'ਚ ਇਨਵੋਲਵ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ। ਜਿਹੜੀ ਟੀਮ ਦਾ ਕੰਮ ਹੈ, ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ, ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮੈਂ ਕਰਨਾ ਹੈ, ਕਿਉਂਕਿ ਉਹਨਾਂ ਨੇ ਬਹੁਤ ਜਲਦੀ ਤਰੀਕੇ ਨਾਲ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾਂ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਨ 'ਚ ਮਿਲੀ। ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ 'ਚ ਜਦੋਂ ਮੁਲਜ਼ਮ ਇਹੋ ਜਿਹੀ ਵਾਰਦਾਤ ਕਰਦਾ, ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਹੈ। ਸੋ ਸਾਨੂੰ ਥੋੜ੍ਹਾ ਟਾਈਮ ਲੱਗ ਗਿਆ। ਸੋ ਉਹਦੇ 'ਚ ਜਿਹੜੀ ਐਕਟਿਵਾ ਹੈਗੀ ਹੈ ਜਿੱਥੇ ਵਾਰਦਾਤ ਕੀਤੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਕੈਸ਼ ਥੋੜ੍ਹਾ ਜਿਹਾ ਬਚਿਆ ਹੋਇਆ, ਉਹ ਸਾਡੀਆਂ ਪਾਰਟੀਆਂ ਔਨ the job ਨੇ, ਉਹ ਸਾਰਾ ਕੰਪਲੀਟ ਹੋ ਜਾਏਗਾ। ਕੁਛ ਇਹਨਾਂ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ, ਤੋ ਘਰਦਿਆਂ ਦੀ ਜਿਹੜੀ ਰੋਲ ਹੈ, ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ, ਮਦਰ ਹੋਵੇ ਜਾਂ ਕੁਛ ਹੋਵੇ, ਸਿਸਟਰ ਹੋਵੇ, ਬ੍ਰਦਰ ਹੋਵੇ। ਜਦੋਂ ਬੰਦਾ ਇਹੋ ਜਿਹੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਜਾਏ।
ਲੁੱਟ ਕਿੰਨੇ ਦੀ ਕੀਤੀ ਸੀ?
12,78,000 ਦੀ, 7 ਲੱਖ 70 ਹੋ ਗਿਆ, 5 ਕੁ ਦੇ ਕਰੀਬ ਦਾ ਡਿਫਰੈਂਸ ਉਹ ਹੋ ਜਾਏਗਾ ਹੁਣ ਵਿਦਨ ਫਿਊ ਆਵਰ।
ਸਰ, ਬੈਕਗ੍ਰਾਉਂਡ
ਬੈਕਗ੍ਰਾਉਂਡ ਤਾਂ ਤੁਹਾਨੂੰ ਪਤਾ ਹੀ, ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ। ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ, ਗੱਡੀ ਵੀ ਲਵਾਂਗੇ, ਹੋਰ ਕਰਾਂਗੇ ਆਪਣਾ ਐਸ਼ ਇਸ਼ਰਤ ਤੇ ਸਾਰਾ ਜਿਹੜਾ ਲਾਈਫ ਸਟਾਈਲ, ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਵਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ, ਔਰ ਇਹ ਮੇਰੇ ਖਿਆਲ ਮਾਰਚ 24-25 ਦੇ ਕਰੀਬ ਇਹ ਜ਼ਮਾਨਤ ਤੇ ਆਇਆ ਜੇਲ੍ਹ ਚੋਂ। ਸੋ ਆਈ ਐਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾਂ ਨੂੰ, ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਬਿਚੁਅਲ ਅਫੈਂਡਰ ਨੇ, ਉਹਨਾਂ ਨੂੰ ਪਰਸਿਊ ਕਰ ਰਹੀ ਹੈ। ਸੋ
ਸਰ, ਇਹਦਾ ਮਾਸਟਰਮਾਈਂਡ ਕੌਣ ਸੀ ਜੀ?
ਸਰ, ਇਹ ਪ੍ਰਿੰਸ ਜਿਹੜਾ ਸੀਗਾ, ਇਹਨਾਂ ਦਾ ਮਾਸਟਰਮਾਈਂਡ ਪ੍ਰਿੰਸ ਜਾਂ ਸੂਰਜ ਸੀਗਾ
ਮਾਸਟਰਮਾਈਂਡ ਕੌਣ ਸੀ?
ਪ੍ਰਿੰਸ ਜ਼ਿਆਦਾ ਅੱਗੇ ਆਇਆ ਸੀ ਜੀ, ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ।
ਜੀ?
ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ, ਫਿਰ ਦੂਜਿਆਂ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ।
ਸਰ, ਸੀਸੀਟੀਵੀ ਚਾਰ ਬੰਦੇ ਆਏ ਸੀ ਜਾਂ ਤਿੰਨ?
ਸਰ, ਇੱਕ ਜਿਹੜਾ ਬਾਹਰ ਆ ਸੀਗਾ, ਤਿੰਨ ਅੰਦਰ ਗਏ ਸੀਗੇ।
ਹਾਂ ਸਰ, ਤੁਸੀਂ ਬੰਦੇ ਨੂੰ ਚਾਰ ਪੰਜ ਰਾਉਂਡ ਅਪ ਵੀ ਕੀਤੇ ਸੀ ਸ਼ਾਇਦ।
ਦੇਖੋ ਜੀ, ਇਹ ਉਦੋਂ ਕਹਿ ਰਹੇ ਸੀਗੇ ਆਪਾਂ, ਪਰ ਬੰਦੇ ਤਿੰਨ ਹੀ ਹੈ ਇਹ ਬੇਸਿਕਲੀ।
ਓਕੇ ਜੀ, ਮਤਲਬ
ਉਹ ਕਈ ਵਾਰ ਬੰਦੇ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਫਫੜਾ ਦਫੜੀ ਦੇ ਵਿੱਚ ਉਹ ਪਤਾ ਨਹੀਂ ਕਿਹਨੇ ਇਹ ਕਿਹਾ। ਆਪਣੇ ਕੋਲ ਤਿੰਨ ਹੀ ਬੰਦੇ, ਬੈਂਕ ਵਾਲਿਆਂ ਨੇ ਵੀ ਕਿਹਾ, ਭੱਜਦੇ ਵੀ ਤਿੰਨ ਹੀ ਰਹੇ ਆ, ਔਰ ਜਿਹੜੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ।
ਠੀਕ ਹੈ ਜੀ।
ਸਰ, ਬੈਂਕ 'ਚ ਸਿਕਿਉਰਿਟੀ ਗਾਰਡ ਨਹੀਂ ਸੀ, ਹੁਣ ਬੈਂਕ ਦੇ ਖਿਲਾਫ ਵੀ ਕੋਈ?
ਦੇਖੋ, ਉਹਦੇ 'ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ, ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ। ਉਹ ਕਹਿੰਦੇ, ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ SHO ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ASI ਹੈ, ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ 5-6 ਮਹੀਨੇ ਤੋਂ ਖੋਲ੍ਹਿਆ ਸੀਗਾ, ਨਵਾਂ ਬ੍ਰਾਂਚ ਹੈ, ਤੁਸੀਂ ਆਪਣਾ ਗਾਰਡ ਜ਼ਰੂਰ ਲੈ ਕੇ ਆਓ। ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਇੱਕ ਅੱਧੇ ਦਿਨ 'ਚ, ਕੱਲ੍ਹ ਪਰਸੋਂ 'ਚ ਹੀ, ਸਾਰੇ ਆਪਣੇ ਕਮਿਸ਼ਨਰੇਟ ਵਾਸਤੇ। We will make sure ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਿਕਿਉਰਿਟੀ ਗਾਰਡ ਤਾਂ ਰੱਖਣ ਹੀ ਰੱਖਣ। ਇਸ ਤੋਂ ਇਲਾਵਾ ਜਿਹੜਾ CCTV ਦਾ DVR ਹੈ, ਉਹ ਵੀ ਇਹੋ ਜਿਹੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ, ਉਹ DVR ਨੂੰ ਪਹਿਲਾਂ ਪੈਂਦੇ ਆ। ਨੰਬਰ 3 ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਵਾਲਾ। ਵੱਧ ਤੋਂ ਵੱਧ ਉਹਦੀ ਗਲਤੀ ਇਹ ਹੋ ਸਕਦੀ ਕਿਤੇ ਅਲਾਰਮ ਗਲਤੀ ਨਾਲ ਵੱਜ ਜਾਊਗਾ, ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ।
ਕਿਉਂਕਿ ਸਰ, ਬਠਿੰਡੇ ਜਿਹੜਾ ਇੱਕ ਤੁਹਾਨੂੰ ਯਾਦ ਹੋਣਾ ਤੁਸੀਂ, ਕਿਉਂਕਿ ਇਹ ਐਕਸ਼ਨ ਲਿਆ ਸੀ ਕਿ ਬੈਂਕ ਵਾਲਿਆਂ ਨੂੰ ਰਿਕੁਐਸਟ ਕੀਤੀ ਜਾਂਦੀ ਸੀ, ਬਾਰ-ਬਾਰ ਨਹੀਂ ਸੀ ਹੁੰਦੀ, ਤੇ ਉਹ ਹੋਈ ਸੀ, ਤੇ ਤੁਸੀਂ ਬੜਾ ਸਖਤ ਉੱਤੇ ਇੱਕ ਐਕਸ਼ਨ ਲਿਆ ਸੀ ਕਿ I think FIR ਦਰਜ ਕਰਤੀ ਸੀ ਉਦੋਂ।
ਕੋਈ ਇਹੋ ਜਿਹੀ ਸਰ ਕੋਈ
ਤੇ ਇਹਨਾਂ ਨੂੰ
ਸਰ, ਕੋਈ ਇਹੋ ਜਿਹੀ ਲਿਸਟ ਹੈ
ਸਰ,
ਮਤਲਬ ਇਸ
ਪੁਲਿਸ ਨੇ
ਪਿੱਛੇ ਵੀ ਹੋਈ ਸੀ ਤਰਨਤਾਰਨ
ਤਰ੍ਹਾਂ ਕੀ ਗੱਲ,
ਇਸ਼ੂ ਕਰਾਈ
ਰੋਡ ਤੇ ਜੀ।
ਇਸ ਤਰ੍ਹਾਂ ਦਾ ਐਕਸ਼ਨ, ਕਿਉਂਕਿ ਇਹ ਸੀਰੀਅਸ ਹੋਣ ਬਾਅਦ 'ਚ ਪੁਲਿਸ ਤੇ ਬਲੇਮ ਈਜ਼ੀ ਕਰ ਦਿੰਦੇ ਆ।
ਦੇਖੋ, ਬਾਅਦ ਚ ਉਹ ਮੈਂ ਆਪ ਉਹੀ ਕਹਿ ਰਿਹਾ।
ਰਾਣੀ ਕਾ ਬਾਗ ਵੀ ਇਹੋ ਮਾਮਲਾ ਹੈ, ਉਹਦਾ ਸਾਇਰਨ ਨਹੀਂ ਚੱਲਿਆ ਸੀ।
ਹਾਂਜੀ, ਨਹੀਂ ਭਾਈ ਸਾਹਿਬ, ਦੇਖੋ, ਬੜੀ ਸਿੰਪਲ ਗੱਲ ਹੈ।
ਨਹੀਂ ਨਹੀਂ ਸਾਇਨ।
ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ, ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ। ਸੋ ਉਹਦੇ 'ਚ ਡੈਫੀਨੇਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਇਹੋ ਜਿਹੀ ਗੱਲ ਹੋਏਗੀ ਉਹ ਦੇਖਾਂਗੇ। ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ।
ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ। ਇਹਨੂੰ ਅਸੀਂ ਜਲਦੀ ਦਰੁਸਤ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ, but I will do my best.
Sir, ਕੋਈ ਲਿਸਟ ਤਿਆਰ ਕੀਤੀ ਗਈ ਕਿ ਕਿੰਨੇ ਬੈਂਕਸ ਅਜਿਹੇ ਨੇ ਜਿਨ੍ਹਾਂ ਤੇ ਗਾਰਡ ਜਿਹੜੇ?
ਉਹ ਬਣਾ ਲਈ ਹੋਈ ਹੈ, ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ, ਕਿਉਂਕਿ ਅਸੀਂ ਰੈਗੂਲਰਲੀ PCR ਤੇ ਥਾਣੇ ਦੀਆਂ ਪੈਟਰੋਲਿੰਗ ਪਾਰਟੀ, ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ।
ਸਰ, ਤਿੰਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ ਜੀ?
ਸਰ, ਕੁਝ ਹੀ ਘੰਟਿਆਂ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤਾਂ 5 ਲੱਖ ਦੀ ਰਾਸ਼ੀ ਘੱਟ ਹੈ। ਕੀ ਇਹਨਾਂ ਨੇ ਯਕਦਮ ਕਿੱਧਰਲੀ ਸਾਈਡ ਦੇ ਤੇ ਸੁੱਟ ਦਿੱਤੇ ਪੈਸੇ?
ਦੇਖੋ, ਹੁਣ ਵੀ ਜਿਹੜੀ ਹੈ ਅਸੀਂ ਬੜੀ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰ ਨੂੰ ਫੜਾਤੀ, ਤੂੰ ਉੱਥੇ ਰੱਖ ਦੇ। ਕੁਝ ਬੰਦੇ ਇੱਕ ਦੋ ਮਿਸਿੰਗ ਨੇ, ਉਹਨਾਂ ਚੋਂ ਮਤਲਬ ਘਰਦਿਆਂ ਚੋਂ ਹੀ ਉਹ ਮਿਲ ਜਾਣਗੇ।
ਸਰ, ਤਿੰਨਾਂ ਨੂੰ ਅੰਮ੍ਰਿਤਸਰ ਤੋਂ ਅਰੈਸਟ ਕੀਤਾ ਕਿ ਬਾਹਰੋਂ ਕੀਤਾ ਜੀ?
ਨਹੀਂ ਨਹੀਂ, ਇਹ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇੱਥੋਂ ਹੀ ਕੀਤੀ ਗਈ ਹੈ, ਭਾਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚੋਂ ਹੀ।
ਲੀਡ ਸਰ, ਲੀਡ ਇੱਕ ਪਹਿਲੀ ਲੀਡ ਮਿਲੀ ਸੀ ਪੁਲਿਸ ਨੂੰ।
ਸਰ, ਇਹ ਜਦੋਂ ਵਾਰਦਾਤ ਕਰਕੇ ਗਏ, ਪਹਿਲੇ ਘਰ ਹੀ ਗਏ ਆਪਣੇ ਤਿੰਨੇ ਜਾਣੇ?
ਹਾਂਜੀ, ਥੋੜ੍ਹੀ ਦੇਰ ਪਹਿਲਾਂ ਇੱਕ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਹੈ, ਉੱਥੇ ਥੋੜ੍ਹਾ ਬਹੁਤਾ ਪੈਸੇ ਵੰਡੇ, ਆਪਣੀ ਗੱਲਬਾਤ ਕੀਤੀ, ਫਿਰ ਉੱਥੋਂ ਘਰ ਜਾ ਕੇ ਕੱਪੜੇ ਬਦਲੇ ਆ।
ਲੀਡ ਸਰ ਪਹਿਲੀ ਜਿਹੜੀ ਸੀਸੀਟੀਵੀ ਤੋਂ ਲੀਡ ਨਿਕਲੀ ਜਾਂ ਪੁਲਿਸ ਨੇ ਜਿਹੜੀ ਕੋਈ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ
ਸਰ, ਜਿਹੜੇ ਦੋ ਵੈਪਨ ਰਿਕਵਰ ਕੀਤੇ ਜੀ?
ਨਹੀਂ, ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਹੈ ਟੈਕਨੀਕਲ, ਔਰ ਬੇਸਿਕਲੀ ਇਹਦੇ 'ਚ ਜਿਹੜੀ ਹਾਰਡ ਇੰਟੈਲੀਜੈਂਸ ਹੈ, ਹਿਊਮਨ ਇਨਪੁਟ ਵੀ ਬਹੁਤ ਪੁਲਿਸ ਨੇ ਅੱਛਾ ਯੂਜ਼ ਕੀਤਾ।
ਇਹਨਾਂ ਦਾ
ਮੈਂ ਤੁਹਾਨੂੰ ਦੱਸਿਆ, ਸਾਡੇ ਉਹ ਇਹਨਾਂ ਦੀ ਟੀਮ ਨੇ ਜਿਹੜੀ ਬੀ ਡਿਵੀਜ਼ਨ ਦੀ ਹੈ, ਕਾਂਸਟੇਬਲ ਤੋਂ ਲੈ ਕੇ ASI, ਦੋ ਤਿੰਨ ਜਣਿਆਂ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ, ਜਿਸ ਤਰ੍ਹਾਂ ਕਿ ਹਿਊਮਨ ਇੰਟ ਨੂੰ ਵੀ, ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਕੇ ਵੀ ਬਹੁਤ ਇਹਦੇ 'ਚ ਕਾਮਯਾਬੀ ਹੋਈ।
ਵੈਪਨ ਕਿੱਥੋਂ ਲਿਆਂਦੇ ਸਰ?
ਸਰ, ਜਿਹੜੇ ਦੋ ਪਿਸਟਲ ਰਿਕਵਰ ਕੀਤੇ ਗਏ ਜੀ?
ਵੈਪਨ ਕਿੱਥੋਂ
ਨਜਾਇਜ਼ ਹੈ ਜੀ ਵੈਪਨ ਤੋਂ ਚੈੱਕ ਕਰ ਰਹੇ ਹੁਣ ਕਿੱਥੋਂ ਲੈ ਕੇ ਆਇਆ, ਉਹਨੂੰ ਵੀ ਫੜਾਂਗੇ ਜੀ।
ਵੈਪਨ ਸਰ ਲਏ ਕਿੱਥੋਂ?
ਸਰ, ਜਿਹੜੇ ਦੋ ਪਿਸਟਲ ਰਿਕਵਰ ਕੀਤੇ, ਇਹਨਾਂ ਚੋਂ ਇੱਕ ਨਕਲੀ ਹੈ?
ਇੱਕ ਨਕਲੀ।
ਇਹ ਸਰ ਕਿੱਥੋਂ ਖਰੀਦੇ ਗਏ ਨੇ?
ਉਹ ਦੱਸ ਰਹੇ ਮਤਲਬ ਇਹ ਤਾਂ ਬਹੁਤ ਟੂ ਅਰਲੀ ਹੈ। ਆਪਾਂ ਤਾਂ ਪਹਿਲਾਂ ਬੇਸਿਕਲੀ ਹੁਣ ਰਿਕਵਰੀ ਵੱਲ ਪਏ ਹੋਏ ਆ।
ਜੀ
ਆਪਾਂ ਨੂੰ ਵੈਪਨ ਮਿਲ ਗਏ, ਆਪਾਂ ਨੂੰ ਵਹੀਕਲ ਮਿਲ ਗਿਆ, ਸਾਰਾ ਕੰਮ ਕੰਪਲੀਟ ਹੋ ਗਿਆ।
ਸਰ, ਇੱਕ ਹੋਰ ਦੱਸਿਓ, ਇਨ ਕੇਸ ਜਿਵੇਂ ਇਹ 5 ਲੱਖ ਰੁਪਈਆ ਮਿਸ ਹੈ ਜੀ, ਜਾਂ 5 ਲੱਖ ਦੀ ਕੋਈ ਬਾਈਕ ਲੈ ਲੈਂਦੇ ਆ, ਜਿਸ ਤਰ੍ਹਾਂ ਆਪਣੇ ਕਿਸੇ ਰਿਲੇਟਿਵ ਦੇ ਨਾਲ ਲੈ ਲਈ, ਕੋਈ ਸਕੂਟੀ ਲੈ ਲਈ ਜਾਂ ਸਮਥਿੰਗ ਹੋਰ, ਕੀ ਉਹ ਵੀ ਨਾਮਜ਼ਦ ਹੁੰਦੇ ਆ ਵਿੱਚ ਕਿ ਜਦੋਂ ਕਿਸੇ ਨੂੰ ਬਿਨਾਂ ਦੱਸੇ ਲੈ ਲੈਣ, ਚਲੋ ਤੁਹਾਡੇ ਨਾਲ ਲੈ ਲੈਂਦੇ, ਅਸੀਂ ਨਹੀਂ ਲੈ ਸਕਦੇ?
ਦੇਖੋ ਭਾਈ ਸਾਹਿਬ, ਇਹ ਤਾਂ ਮਾਈਂਡ ਸੈਟ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਦਾ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ। ਉਹ ਆਪਾਂ I can't ਸੇ, ਜਦੋਂ ਬੰਦਾ ਸਾਹਮਣੇ ਆਏਗਾ, ਇਨਵੈਸਟੀਗੇਸ਼ਨ 'ਚ ਦੱਸੇਗਾ ਆਪਣਾ ਪੱਖ, ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ।
ਸਰ, ਬੈਂਕ ਦੀ ਬ੍ਰਾਂਚ ਨਵੀਂ ਸੀ ਤੇ ਨਾਲ ਹੀ ਨਾਲ ਸਿਕਿਉਰਿਟੀ ਦਾ ਵੀ ਪੁਖਤਾ ਇੰਤਜ਼ਾਮ ਨਹੀਂ ਸੀ, ਤਾਂ ਇਹਨਾਂ ਨੂੰ ਅੰਦਰਲੇ ਖਾਤੇ ਇਸ ਬ੍ਰਾਂਚ ਬਾਰੇ ਇੰਨੀ ਖਬਰ ਕਿਸ ਤਰ੍ਹਾਂ ਸੀ ਕਿ ਬੈਂਕ ਦਾ ਕੋਈ ਕਰਮਚਾਰੀ?
ਉੱਥੇ ਨੇੜੇ ਹੀ ਰਹਿੰਦੇ ਆ ਯਾਰ, ਉਹ ਏਰੀਆ ਵਿਸਿਨਿਟੀ ਹੈ, ਕੰਮ ਕੁੰਮ ਵੀ ਉੱਥੇ ਦੁਕਾਨਾਂ ਤੇ ਕਰਦੇ ਆ, ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ। ਅੱਜ ਕੱਲ੍ਹ ਤਾਂ ਪਬਲਿਕ ਸਾਰਾ ਦਿਨ ਤਾਂ ਤੁਰੀ ਫਿਰਦੀ ਹੈ। ਠੀਕ ਹੈ ਜੀ, thank you.
Sir, photo ਕਰਵਾ ਦਿਓ।
ਹਾਂ।